ਸਤਿ ਸ਼੍ਰੀ ਅਕਾਲ ਜੀ ਦੋਸਤੋ, ਮੈਂ ਤੁਹਾਡਾ ਆਪਣਾ ਹੈਪੀ ਮੋਹੀਵਾਲਾ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦੱਸਾਂਗੇ ਕਿ ਧੋਖਾ ਦੇਣ ਵਾਲੇ ਲੋਕਾਂ ਦੀਆਂ ਉਹ ਪੰਜ ਨਿਸ਼ਾਨੀਆਂ ਕਿਹੜੀਆਂ ਨੇ, ਕਿਹੜੇ ਨੇ ਉਹ ਪੰਜ ਤਰ੍ਹਾਂ ਦੇ ਲੋਕ ਜਿਹੜੇ ਤੁਹਾਨੂੰ ਹਰ ਸਮੇਂ ਧੋਖਾ ਦੇ ਸਕਦੇ ਨੇ ਤੇ ਉਹ ਪਤਾ ਕਿਵੇਂ ਲੱਗੇਗਾ, ਉਹਨਾਂ ਦੀਆਂ ਕਿਹੜੀਆਂ ਨਿਸ਼ਾਨੀਆਂ ਨੇ ਜਿਨ੍ਹਾਂ ਤੋਂ ਤੁਹਾਨੂੰ ਪਛਾਣ ਕਰਨੀ ਪਊਗੀ। ਸੋ ਦੋਸਤੋ, ਬਹੁਤ ਵਧੀਆ ਵੀਡੀਓ ਆ ਤਾਂ ਕਿ ਤੁਹਾਡੀ ਜਿਹੜੀ ਆਉਣ ਵਾਲੀ ਜ਼ਿੰਦਗੀ ਆ ਉਹ ਵਧੀਆ ਬਣ ਸਕੇ। ਇਹ ਨਿਸ਼ਾਨੀਆਂ ਭਾਵੇਂ ਕਿ ਤੁਹਾਡਾ ਕੋਈ ਰਿਸ਼ਤੇਦਾਰ, ਦੋਸਤ, ਮਿੱਤਰ, ਭਾਵੇਂ ਤੁਹਾਡਾ ਕਿੰਨਾ ਹੀ ਨੇੜੇ ਦਾ ਰਿਸ਼ਤਾ ਕਿਉਂ ਨਾ ਹੋਵੇ, ਉਹਨਾਂ ਵਿੱਚ ਵੀ ਜੇ ਤੁਸੀਂ ਇਹ ਪੰਜ ਨਿਸ਼ਾਨੀਆਂ ਕਿਸੇ ਦੇ ਵਿੱਚ ਦੇਖਦੇ ਹੋ ਤਾਂ ਤੁਹਾਨੂੰ ਸਾਵਧਾਨ ਹੋਣ ਦੀ ਲੋੜ ਆ, ਉਹਨਾਂ ਤੋਂ ਦੂਰੀ ਬਣਾਉਣ ਦੀ ਲੋੜ ਆ ਤਾਂ ਕਿ ਤੁਹਾਡਾ ਜਿਹੜਾ ਆਉਣ ਵਾਲਾ ਸਮਾਂ ਵਾ ਉਹ ਵਧੀਆ ਹੋ ਸਕੇ ਤੇ ਸਮਾਜ ਵਿੱਚ ਵੀ ਤੁਹਾਡੀ ਵੈਲਿਊ ਬਣੀ ਰਹੇ ਤੇ ਤੁਹਾਡੀ ਆਪਣੀਆਂ ਨਜ਼ਰਾਂ ਦੇ ਵਿੱਚ ਵੀ ਤੁਹਾਡੀ ਵੈਲਿਊ ਬਣੀ ਰਹੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ ਦੋਸਤੋ, ਪਰ ਜੇ ਹਲੇ ਤੱਕ ਤੁਸੀਂ ਆਪਣਾ ਚੈਨਲ Malwa belt mohie wale ਇਸ ਚੈਨਲ ਨੂੰ ਲਾਈਕ ਤੇ ਫੋਲੋ ਨਹੀਂ ਕੀਤਾ, ਇਦਾਂ ਦੀਆਂ ਹੋਰ ਵੀਡੀਓ ਦੇਖਣ ਦੇ ਲਈ ਚੈਨਲ ਨੂੰ ਲਾਈਕ ਤੇ ਫੋਲੋ ਜ਼ਰੂਰ ਕਰ ਲਵੋ। ਸ਼ੁਰੂ ਕਰਦੇ ਹਾਂ ਦੋਸਤੋ। ਨੰਬਰ ਇੱਕ ਤੇ ਆ ਗਿਆ ਝੂਠੇ ਲੋਕ। ਝੂਠੇ ਲੋਕ, ਇਹਨਾਂ ਨੂੰ ਆਪਾਂ ਦੋਗਲੇ ਲੋਕ ਵੀ ਕਹਿ ਸਕਦੇ ਹਾਂ। ਇਹ ਲੋਕਾਂ ਦਾ ਤਾਂ ਤੁਹਾਨੂੰ ਪਤਾ ਹੀ ਹੈ, ਕਿਉਂਕਿ ਇਹਨਾਂ ਝੂਠੇ ਲੋਕ ਹੁਣ ਕਿਹੜੇ ਹੁੰਦੇ ਆ ਤਾਂ ਤੁਹਾਨੂੰ ਸਭ ਨੂੰ ਪਤਾ ਵਾ, ਕਿਉਂਕਿ ਇਹਨਾਂ ਦਾ ਕਿਹੜਾ ਕੋਈ ਦੀਨ ਇਮਾਨ ਹੁੰਦਾ। ਇਹ ਕਹਿੰਦੇ ਕੁਝ ਹੋਰ ਨੇ, ਕਰਦੇ ਕੁਝ ਹੋਰ ਨੇ। ਮਤਲਬ ਕਿ ਕਦੇ ਵੀ ਤੁਹਾਨੂੰ ਬਿਲਕੁਲ ਸੱਚ ਦੱਸਦੇ ਹੀ ਨਹੀਂ ਵੀ ਕੀ ਸੱਚ ਆ, ਕੀ ਸੱਚਾਈ ਆ। ਤੁਹਾਨੂੰ ਕਹਿਣਗੇ ਕੁਝ ਹੋਰ ਤੇ ਤੁਹਾਡੇ ਨਾਲ ਕਰਨਗੇ ਕੁਝ ਹੋਰ, ਮਤਲਬ ਤੁਹਾਨੂੰ ਕੋਈ ਰਾਹ ਸਿਰਾ ਫੜਾਉਣਗੇ ਹੀ ਨਹੀਂ। ਇਹੋ ਜਿਹੇ ਲੋਕ ਜਿਹੜੇ ਹੁੰਦੇ ਆ ਉਹ ਤੁਹਾਡੀ ਜਿਹੜੀ ਜ਼ਿੰਦਗੀ ਆ ਉਹਨੂੰ ਬਰਬਾਦ ਕਰ ਸਕਦੇ। ਇਹੋ ਜਿਹੇ ਲੋਕ ਜਿਹੜੇ ਹੁੰਦੇ ਆ ਉਹ ਕਦੇ ਵੀ ਆਪਣੀ ਜ਼ੁਬਾਨ ਦੇ ਉੱਤੇ ਖਰੇ ਨਹੀਂ ਉਤਰਦੇ। ਇੱਕ ਵਾਰ ਨਹੀਂ, ਕਈ ਵਾਰ, ਕਈ ਕਈ ਵਾਰ ਤੁਹਾਡੇ ਨਾਲ ਵੱਡੇ ਵੱਡੇ ਵਾਅਦੇ ਕਰਦੇ ਆ, ਤੁਹਾਨੂੰ ਵੱਡੇ ਵੱਡੇ ਸੁਪਨੇ ਦਿਖਾਉਂਦੇ ਆ, ਪਰ ਕਦੇ ਵੀ ਆਪਣੇ ਜਿਹੜੇ ਤੁਹਾਡੇ ਨਾਲ ਵਾਅਦੇ ਕੀਤੇ ਹੁੰਦੇ ਉਹਨਾਂ ਉੱਤੇ ਖਰੇ ਨਹੀਂ ਉਤਰਦੇ। ਮਤਲਬ ਕਿ ਆਪਣੀ ਜ਼ੁਬਾਨ ਦੇ ਉੱਤੇ ਕਦੇ ਵੀ ਖਰੇ ਨਹੀਂ ਉਤਰਦੇ ਇੱਕ ਪਰਸੈਂਟ ਵੀ। ਹਰ ਸਮੇਂ ਝੂਠ ਦਾ ਹੀ ਪੱਲਾ ਫੜੀ ਰੱਖਦੇ। ਸੋ ਇਹੋ ਜਿਹੇ ਜਿਹੜੇ ਝੂਠੇ ਲੋਕ ਹੁੰਦੇ ਆ ਉਹ ਤੁਹਾਡਾ ਦਿਲ ਰੱਖਣ ਲਈ, ਤੁਹਾਨੂੰ ਤਸੱਲੀ ਦੇਣ ਲਈ ਤੁਹਾਡੇ ਨਾਲ ਪਹਾੜ ਜਿੱਡੇ ਜਿੱਡੇ ਵਾਅਦੇ ਕਰਦੇ ਆ, ਪਰ ਉਹਨਾਂ ਦੇ ਉੱਤੇ ਖਰੇ ਕਦੇ ਨਹੀਂ ਉਤਰਦੇ। ਮਤਲਬ ਕਿ ਜਿਹੜੇ ਲੋਕ ਤੁਹਾਡੇ ਨਾਲ ਵਾਅਦੇ ਕਰਕੇ ਨਹੀਂ ਖਰੇ ਉਤਰਦੇ, ਉਹ ਤੁਹਾਡੇ ਨਾਲ ਜ਼ਿੰਦਗੀ ਦੇ ਵਿੱਚ ਕਿੱਥੋਂ ਖਰੇ ਉਤਰ ਸਕਦੇ ਆ। ਸੋ ਦੋਸਤੋ, ਇਹੋ ਜਿਹੇ ਲੋਕਾਂ ਤੋਂ ਬਚਣ ਦੀ ਲੋੜ ਆ ਜੇ ਆਪਣੀ ਜ਼ਿੰਦਗੀ ਨੂੰ ਵਧੀਆ ਤਰੀਕੇ ਦੇ ਨਾਲ ਬਣਾਉਣਾ। ਇਹ ਨਿਸ਼ਾਨੀਆਂ ਉਹਨਾਂ ਦੀਆਂ ਝੂਠੇ ਲੋਕਾਂ ਦੀਆਂ। ਦੂਜਾ ਪੁਆਇੰਟ ਆ ਦੋਸਤੋ, ਕਦਰ ਨਹੀਂ ਪਾਉਂਦੇ। ਇਹੋ ਜਿਹੇ ਜਿਹੜੇ ਲੋਕ ਹੁੰਦੇ ਆ ਉਹ ਤੁਹਾਡੀ ਕਦਰ ਨਹੀਂ ਕਦੇ ਵੀ ਪਾਉਣਗੇ, ਕਿਉਂਕਿ ਦੇਖੋ ਜਿੱਥੇ ਰਿਸ਼ਤਾ ਵਾ ਤੇ ਉਹ ਪਿਆਰ ਆ, ਉੱਥੇ ਆਪਾਂ ਸਾਰਿਆਂ ਨੂੰ ਇਹ ਆਸ ਉਮੀਦ ਹੁੰਦੀ ਆ ਕਿ ਜੇ ਆਪਾਂ ਦੂਜੇ ਬੰਦੇ ਦੀ, ਕਿਸੇ ਰਿਸ਼ਤੇਦਾਰ ਦੀ, ਦੋਸਤ, ਮਿੱਤਰ, ਸਾਕ ਸੰਬੰਧੀ ਜਾਂ ਕਿਸੇ ਵੀ ਕੋਈ ਆਪਣਾ ਨੇੜੇ ਦਾ ਹੀ ਭਾਵੇਂ ਰਿਸ਼ਤਾ ਕਿਉਂ ਨਾ ਹੋਵੇ, ਆਪਾਂ ਉੱਥੇ ਇਹ ਉਮੀਦ ਲਾਉਂਦੇ ਆ ਕਿ ਜੇ ਆਪਾਂ ਦੂਜੇ ਦੀ ਕਦਰ ਕਰਦੇ ਆ ਤਾਂ ਆਪਾਂ ਨੂੰ ਇਹ ਉਮੀਦ ਹੁੰਦੀ ਹੈ ਕਿ ਉਹ ਵੀ ਆਪਣੀ ਕਦਰ ਕਰੇ, ਉਹ ਵੀ ਆਪਾਂ ਨੂੰ ਵਧੀਆ ਮਤਲਬ ਆਪਣਾ ਜੋ ਆਪਾਂ ਉਹਨੂੰ ਰਿਸਪੈਕਟ ਦਿੰਦੇ ਆ, ਉਹ ਵੀ ਆਪਾਂ ਨੂੰ ਰਿਸਪੈਕਟ ਦੇਵੇ, ਆਪਾਂ ਨੂੰ ਸਮਾਂ ਦੇਵੇ, ਆਪਾਂ ਵੀ ਇਹ ਉਮੀਦ ਕਰਦੇ ਆ। ਪਰ ਜਿਹੜੇ ਇਹੋ ਜਿਹੇ ਲੋਕ ਹੁੰਦੇ ਆ, ਉਹ ਆਪ ਦਾ ਕੰਮ ਤਾਂ ਕੱਢ ਲੈਂਦੇ ਆ, ਪਰ ਜਦੋਂ ਤੁਹਾਡੇ ਕੰਮ ਦੀ ਵਾਰੀ ਆਉਂਦੀ ਆ, ਤੁਹਾਨੂੰ ਬਹਾਨੇ ਲਾਈ ਜਾਂਦੇ ਆ, ਤੁਹਾਨੂੰ ਲਾਰੇ ਲਾਈ ਜਾਂਦੇ ਆ, ਹਰ ਸਮੇਂ ਕਦੇ ਵੀ ਤੁਹਾਡੀ ਕਦਰ ਨਹੀਂ ਪਾਉਂਦੇ। ਇਹੋ ਜਿਹੇ ਲੋਕ ਹਰ ਸਮੇਂ ਇਹ ਕਹਿੰਦੇ ਰਹਿੰਦੇ ਆ ਕਿ ਮੇਰੀ ਲਾਈਫ ਤਾਂ ਬਹੁਤ ਬਿਜ਼ੀ ਆ, ਮਤਲਬ ਮੇਰੇ ਕੋਲ ਤਾਂ ਸਮਾਂ ਹੀ ਹੈ ਨਹੀਂ, ਤੂੰ ਤਾਂ ਵਿਹਲਾ। ਮਤਲਬ ਦੂਜੇ ਨੂੰ ਤਾਂ ਵਿਹਲਾ ਹੀ ਸਮਝਣਗੇ ਵੀ ਕਿ ਤੂੰ ਤਾਂ ਭਾਈ ਵਿਹਲਾ ਵਾਂ, ਮੇਰੇ ਕੋਲ ਤਾਂ ਕੰਮਕਾਰ ਹੀ ਇੰਨੇ ਜ਼ਿਆਦੇ ਨੇ, ਮੈਂ ਤਾਂ ਬਹੁਤ ਜ਼ਿਆਦਾ ਬਿਜ਼ੀ ਆ। ਮਤਲਬ ਕਿ ਆਪਦੇ ਆਪ ਨੂੰ ਜਦੋਂ ਤਾਂ ਆਪਦੀ ਕਦਰ ਪਾਉਣੀ ਆ ਉਹਨਾਂ ਨੇ, ਫਿਰ ਤਾਂ ਸਭ ਕੁਝ ਠੀਕ ਆ, ਫਿਰ ਤਾਂ ਉਹ ਖੁਸ਼ ਹੁੰਦੇ ਨੇ। ਜਦੋਂ ਤੁਹਾਡੀ ਕਦਰ ਪਾਉਣ ਦੀ ਵਾਰੀ ਆਉਂਦੀ ਆ, ਫਿਰ ਉਹਨਾਂ ਦੇ ਕੋਲ ਟਾਈਮ ਨਹੀਂ ਹੁੰਦਾ, ਫਿਰ ਕਹਿੰਦੇ ਆ ਕਿ ਅਸੀਂ ਬਿਜ਼ੀ ਆ। ਇਹੋ ਜਿਹੇ ਜਿਹੜੇ ਲੋਕ ਹੁੰਦੇ ਆ, ਇਹਨਾਂ ਤੋਂ ਬਹੁਤ ਜ਼ਿਆਦਾ ਬਚਣ ਦੀ ਲੋੜ ਆ ਦੋਸਤੋ। ਜਿਹੜਾ ਕੋਈ ਬੰਦਾ ਜ਼ਿੰਦਗੀ ਦੇ ਵਿੱਚ ਆਪਣੇ ਆਪ ਨੂੰ ਬਿਜ਼ੀ ਦੱਸ ਕੇ ਤੁਹਾਨੂੰ ਵਿਹਲਾ ਦਰਸਾਉਣ ਦੀ ਕੋਸ਼ਿਸ਼ ਕਰਦਾ ਨਾ, ਤਾਂ ਇਹੋ ਜਿਹੇ ਲੋਕਾਂ ਤੋਂ ਸਾਵਧਾਨ ਹੋ ਜਾਓ, ਤੁਹਾਨੂੰ ਬਚਣ ਦੀ ਲੋੜ ਆ। ਨੰਬਰ ਤਿੰਨ ਤੇ ਆ ਗਿਆ ਆਜ਼ਾਦ ਸੋਚ ਰੱਖਣ ਵਾਲੇ ਲੋਕ। ਇਹੋ ਜਿਹੇ ਲੋਕ ਤੁਹਾਨੂੰ ਕਦੇ ਵੀ ਧੋਖਾ ਦੇ ਸਕਦੇ ਆ, ਕਿਉਂਕਿ ਇਹੋ ਜਿਹੇ ਲੋਕ ਕਦੇ ਵੀ ਕਿਸੇ ਦੀ ਬੰਦਿਸ਼ ਦੇ ਵਿੱਚ ਨਹੀਂ ਰਹਿੰਦੇ। ਦੇਖੋ, ਆਜ਼ਾਦ ਸੋਚ ਜਿਹੜੀ ਆ ਇਹ ਰੱਖਣੀ ਮਾੜੀ ਨਹੀਂ, ਆਜ਼ਾਦ ਸੋਚ ਰੱਖਣਾ ਬਹੁਤ ਚੰਗੀ ਗੱਲ ਆ। ਆਪਣੇ ਅਸੂਲਾਂ ਸ਼ਰਤਾਂ ਦੇ ਉੱਪਰ ਜ਼ਿੰਦਗੀ ਨੂੰ ਜਿਉਣਾ ਬਹੁਤ ਚੰਗੀ ਗੱਲ ਆ। ਪਰ ਇੱਥੇ ਗੱਲ ਆ ਕਿ ਤੁਸੀਂ ਕਿਸੇ ਨੂੰ ਆਪਣੀ ਜ਼ਿੰਦਗੀ ਦੇ ਵਿੱਚ ਸ਼ਾਮਲ ਕੀਤਾ, ਤੁਸੀਂ ਉਹਦੇ ਨਾਲ ਉਮਰਾਂ ਭਰ ਦਾ ਸਾਥ ਨਿਭਾਉਣ ਦਾ ਵਾਅਦਾ ਕੀਤਾ, ਤੇ ਹੁਣ ਤੁਸੀਂ ਆਜ਼ਾਦ ਸੋਚ ਦਾ ਬਹਾਨਾ ਲਾ ਕੇ ਆਪਣੇ ਫਰਜ਼ਾਂ ਤੋਂ ਭੱਜ ਨਹੀਂ ਸਕਦੇ। ਜੇ ਤੁਹਾਡੀ ਇੰਨੀ ਹੀ ਆਜ਼ਾਦ ਸੋਚ ਸੀ, ਫਿਰ ਤੁਸੀਂ ਕਿਉਂ ਕਿਸੇ ਨੂੰ ਆਪਣੀ ਜ਼ਿੰਦਗੀ ਦੇ ਵਿੱਚ ਸ਼ਾਮਲ ਕੀਤਾ ਜਾਂ ਕਿਸੇ ਦੀ ਜ਼ਿੰਦਗੀ ਦੇ ਵਿੱਚ ਸ਼ਾਮਲ ਹੋਏ? ਫਿਰ ਤੁਹਾਨੂੰ ਇਕੱਲਿਆਂ ਹੀ ਰਹਿ ਲੈਣਾ ਚਾਹੀਦਾ ਸੀ। ਦੇਖੋ, ਇਹ ਜ਼ਰੂਰੀ ਨਹੀਂ ਕਿ ਸਿਰਫ ਆਜ਼ਾਦ ਸੋਚ ਰੱਖਣ ਦੇ ਨਾਲ ਹੀ ਆਪਾਂ ਜ਼ਿੰਦਗੀ ਨੂੰ ਇੰਜੋਏ ਕਰ ਸਕਦੇ ਹਾਂ। ਆਪਾਂ ਨੂੰ ਰਿਸ਼ਤਿਆਂ ਨੂੰ ਨਾਲ ਲੈ ਕੇ ਵੀ ਜ਼ਿੰਦਗੀ ਨੂੰ ਇੰਜੋਏ ਕੀਤਾ ਜਾ ਸਕਦਾ। ਸੋ ਇਸ ਕਰਕੇ ਜਿਹੜੇ ਇਹੋ ਜਿਹੇ ਲੋਕ ਹੁੰਦੇ, ਇਹਨਾਂ ਤੋਂ ਵੀ ਬਚਣ ਦੀ ਲੋੜ ਆ ਜੇ ਇਹ ਤੁਹਾਡਾ ਸਾਥ ਨਹੀਂ ਨਿਭਾਉਂਦੇ। ਨੰਬਰ ਚਾਰ ਤੇ ਆ ਗਿਆ ਦੋਸਤੋ, ਗੱਲਾਂ ਲੁਕਾਉਣ ਵਾਲੇ ਲੋਕ। ਧੋਖਾ ਕਰਦੇ ਨੇ ਜਿਹੜੇ ਤੁਹਾਡੇ ਨਾਲ, ਤੁਹਾਡੇ ਤੋਂ ਗੱਲਾਂ ਲੁਕਾਉਂਦੇ ਨੇ। ਮਤਲਬ ਕਿ ਦੋਸਤ ਤੁਹਾਡੇ ਹੁੰਦੇ ਨੇ ਜਾਂ ਕੋਈ ਰਿਸ਼ਤਾ ਤੁਹਾਡੇ ਨਾਲ ਹੁੰਦਾ ਨੇੜੇ ਦਾ, ਪਰ ਉਹਨਾਂ ਦੀ ਜਿਹੜੀਆਂ ਗੱਲਾਂ ਨੇ ਉਹ ਕਿਸੇ ਦੂਜੇ, ਮਤਲਬ ਉਹ ਕਿਸੇ ਤੀਜੇ ਬੰਦੇ ਤੋਂ ਪਤਾ ਲੱਗਦੀਆਂ ਨੇ। ਮਤਲਬ ਉਹ ਬੰਦੇ ਤੁਹਾਨੂੰ ਗੱਲ ਡਾਇਰੈਕਟ ਦੱਸਦੇ ਨਹੀਂ ਆਪਦੀ, ਤੁਹਾਨੂੰ ਕਿਸੇ ਹੋਰ ਦੇ ਥਰੂ ਉਹਨਾਂ ਦੀ ਗੱਲ ਪਤਾ ਲੱਗਦੀ ਆ। ਹੁਣ ਦੇਖੋ, ਦੋਸਤ ਮਿੱਤਰ ਲਿਹਾਜ਼ ਦੋਸਤੀ ਰਿਸ਼ਤੇਦਾਰੀ ਤੁਹਾਡੇ ਨਾਲ ਆ, ਗੱਲ ਤੁਹਾਨੂੰ ਉਹਦੀ ਕਿਸੇ ਹੋਰ ਤੋਂ ਪਤਾ ਲੱਗੇ, ਤਾਂ ਇਹੋ ਜਿਹੇ ਲੋਕ ਤੁਹਾਡਾ ਕਿੱਥੋਂ ਸਾਥ ਨਿਭਾ ਸਕਦੇ? ਜਦੋਂ ਤੁਸੀਂ ਫਿਰ ਉਹਨਾਂ ਤੋਂ ਉਸ ਗੱਲ ਬਾਰੇ ਪੁੱਛੋਗੇ ਕਿ ਆਹ ਗੱਲ ਮੈਨੂੰ ਫਲਾਣੇ ਤੋਂ ਪਤਾ ਲੱਗੀ, ਫਿਰ ਉਹ ਤੁਹਾਡੇ ਤੋਂ ਬਹਾਨੇ ਬਣਾਉਣਗੇ, ਤੁਹਾਡੇ ਨਾਲ ਕਹਿਣਗੇ ਕਿ ਮੈਂ ਭੁੱਲ ਗਿਆ, ਮੈਨੂੰ ਆਹ ਡਿੱਕਾ ਲੱਗ ਗਿਆ, ਮੈਂ ਤੈਨੂੰ ਦੱਸਿਆ ਹੋਊ, ਤੇਰੇ ਦਿਮਾਗ 'ਚ ਗੱਲ ਨਹੀਂ ਰਹੀ ਹੋਊ। ਮਤਲਬ ਇਦਾਂ ਦੇ ਫਿਰ ਤੁਹਾਡੇ ਨਾਲ ਬਹਾਨੇ ਬਣਾਉਂਦੇ ਨੇ। ਇਹੋ ਜਿਹੇ ਲੋਕਾਂ ਨੂੰ ਪ੍ਰਾਈਵੇਸੀ ਪਸੰਦ ਆ। ਇਹੋ ਜਿਹੇ ਲੋਕ ਕਹਿਣਗੇ ਤੁਹਾਨੂੰ ਆਪਣਾ, ਪਰ ਕਦੇ ਵੀ ਤੁਹਾਨੂੰ ਆਪਣਾ ਹੋਣ ਦਾ ਅਹਿਸਾਸ ਨਹੀਂ ਕਰਵਾਉਂਦੇ।
ਤੁਹਾਡੇ ਤੋਂ ਫੋਨ ਵੀ ਲੁਕੋ ਲੁਕੋ ਕੇ ਰੱਖਣਗੇ। ਜੇ ਤੁਸੀਂ ਮਤਲਬ ਕਿਤੇ ਪੁੱਛ ਲਓ ਨਾ ਕਿ ਫੋਨ ਦਾ ਲੌਕ ਹੀ ਦੱਸ ਦੇ, ਫੋਨ ਦਾ ਲੌਕ ਤੱਕ ਵੀ ਨਹੀਂ ਦੱਸਣਗੇ। ਇਹੋ ਜਿਹੇ ਲੋਕ ਤੁਹਾਨੂੰ ਬਹਾਨੇ ਨਾਲ ਤੁਹਾਡੇ ਤੋਂ, ਜੇ ਤੁਹਾਡੇ ਹੱਥ 'ਚ ਕਿਤੇ ਫੋਨ ਚਲਾ ਵੀ ਜਾਵੇ ਤਾਂ ਉਹਨੂੰ ਬਹਾਨਾ ਲਾ ਕੇ ਤੁਹਾਡੇ ਹੱਥ 'ਚੋਂ ਫੜ ਲੈਣਗੇ। ਕਿਉਂਕਿ ਦੋਸਤੋ, ਜਿੱਥੇ ਬਹੁਤ ਜ਼ਿਆਦਾ ਖਾਸ ਰਿਸ਼ਤਾ ਹੋਵੇ, ਮੈਨੂੰ ਨਹੀਂ ਲੱਗਦਾ ਕਿ ਉੱਥੇ ਪ੍ਰਾਈਵੇਸੀ ਹੋਣੀ ਚਾਹੀਦੀ। ਸੋ ਜ਼ਰੂਰ ਬਚਣ ਦੀ ਕੋਸ਼ਿਸ਼ ਕਰੋ ਇਹੋ ਜਿਹੇ ਲੋਕਾਂ ਤੋਂ ਜਿਹੜੀਆਂ ਥੋਤੋਂ ਮਾੜੀ ਮਾੜੀ ਨਿੱਕੀ ਨਿੱਕੀ ਗੱਲ ਥੋਤੋਂ ਲੁਕੋ ਰੱਖਦੇ ਆ, ਤੁਹਾਨੂੰ ਗੱਲ ਦੱਸਣ ਦੇ ਵਿੱਚ ਮਤਲਬ ਬਹੁਤ ਹਿਚਕਚਾਹਟ ਕਰਦੇ ਆ। ਸੋ ਇਹੋ ਜਿਹੇ ਲੋਕਾਂ ਤੋਂ ਦੂਰੀ ਬਣਾਉਣ ਦੀ ਕੋਸ਼ਿਸ਼। ਨੰਬਰ ਪੰਜ ਤੇ ਆ ਗਿਆ ਦੋਸਤੋ, ਤੁਹਾਡਾ ਫਿਕਰ ਨਾ ਕਰਨ ਵਾਲੇ ਲੋਕ, ਤੁਹਾਡਾ ਖਿਆਲ ਨਹੀਂ ਰੱਖਦੇ। ਜਿਹੜਾ ਬੰਦਾ ਤੁਹਾਡੇ ਨਾਲ ਦਿਲੋਂ ਪਿਆਰ ਕਰਦਾ, ਤੁਹਾਡਾ ਸਤਿਕਾਰ ਕਰਦਾ, ਉਹ ਤੁਹਾਡਾ ਫਿਕਰ ਵੀ ਦਿਲੋਂ ਕਰੂਗਾ, ਕਦੇ ਵੀ ਤੁਹਾਨੂੰ ਦਿਖਾਵਾ ਨਹੀਂ ਕਰੂ। ਤੁਹਾਨੂੰ ਕਿਸੇ ਵੀ ਕਿਸਮ ਦਾ ਕੋਈ ਤਕਲੀਫ ਹੋਵੇ, ਕੋਈ ਪ੍ਰੋਬਲਮ ਹੋਵੇ, ਤਾਂ ਸਾਹਮਣੇ ਵਾਲਾ ਬੰਦਾ ਭੱਜ ਕੇ ਤੁਹਾਡੀ ਮਦਦ ਕਰਨ ਦੇ ਲਈ ਆਊ, ਕਦੇ ਵੀ ਦਿਖਾਵਾ ਨਹੀਂ ਕਰੂ। ਸੋ ਇਹ ਤਾਂ ਹੁਣ ਆਪਾਂ ਨੂੰ ਪਤਾ ਹੀ ਲੱਗ ਜਾਂਦਾ ਬੰਦੇ ਦੇ ਹਾਵ ਭਾਵ ਦੇਖ ਕੇ, ਮਤਲਬ ਇੰਨਾ ਕੁ ਤਾਂ ਤੁਹਾਨੂੰ ਪਤਾ ਹੋਣਾ ਚਾਹੀਦਾ, ਬੰਦੇ ਦੇ ਹਾਵ ਭਾਵ ਦੇਖ ਕੇ ਤੁਹਾਨੂੰ ਪਤਾ ਹੋਣਾ ਚਾਹੀਦਾ ਕਿ ਇਹ ਬੰਦਾ ਦਿਖਾਵਾ ਕਰ ਰਿਹਾ ਜਾਂ ਆਪਣਾ ਦਿਲੋਂ ਪਿਆਰ ਕਰ ਰਿਹਾ, ਮਤਲਬ ਕਿਤੇ ਦਿਖਾਵਾ ਤਾਂ ਨਹੀਂ ਕਰ ਰਿਹਾ, ਫਾਰਮੈਲਿਟੀ ਤਾਂ ਨਹੀਂ ਕਰ। ਸੋ ਇਹੋ ਜਿਹੇ ਫਾਰਮੈਲਿਟੀ ਕਰਨ ਵਾਲੇ ਲੋਕ ਆ, ਜਿਹੜੇ ਦਿਖਾਵਾ ਕਰਨ ਵਾਲੇ ਲੋਕ ਆ, ਮਤਲਬ ਕਿ ਫਾਰਮੈਲਿਟੀ ਦੇ ਲਈ ਦਿਖਾਵਾ ਕਰਦੇ ਨੇ, ਇਹੋ ਜਿਹੇ ਲੋਕਾਂ ਤੋਂ ਆਪਾਂ ਨੂੰ ਬਹੁਤ ਜ਼ਿਆਦਾ ਬਚਣ ਦੀ ਲੋੜ ਆ। ਹੁਣ ਆਪਾਂ ਨੂੰ ਪਤਾ ਤਾਂ ਲੱਗ ਜਾਂਦਾ ਜਿਹੜਾ ਬੰਦਾ ਦਿਲ ਤੋਂ ਕਰਦਾ ਆਪਣਾ, ਉਹ ਆਪਾਂ ਨੂੰ ਪਤਾ ਲੱਗ ਜਾਂਦਾ ਕਿ ਇਹ ਬੰਦਾ ਦਿਲ ਤੋਂ ਕਰਦਾ, ਪਰ ਜਿਹੜਾ ਬੰਦਾ ਪਤਾ ਵੀ ਫਾਰਮੈਲਿਟੀ ਕਰਦਾ, ਇਹ ਹੁਣ ਥੋੜੀ ਜਿਹੀ ਪਛਾਣ ਤੁਸੀਂ ਖੁਦ ਆਪ ਵੀ ਕਰਨੀ ਆ ਕਿ ਕਿਹੜਾ ਬੰਦਾ ਫਾਰਮੈਲਿਟੀ ਕਰਦਾ, ਉਹਦੇ ਹਾਵ ਭਾਵ ਦੇਖ ਕੇ ਆਪਾਂ ਨੂੰ ਪਛਾਣ ਕਰਨੀ ਚਾਹੀਦੀ ਆ ਤੇ ਜਿਹੜਾ ਫਾਰਮੈਲਿਟੀ ਕਰਦਾ ਉਹ ਤੋਂ ਬਚਣ ਦੀ ਲੋੜ ਆ। ਸੋ ਦੋਸਤੋ, ਇਹ ਹੁਣ ਸਾਰੀ ਵੀਡੀਓ ਸੁਣ ਦੇਖ ਕੇ ਤੁਹਾਨੂੰ ਇਹ ਲੱਗ ਰਿਹਾ ਹੋਊਗਾ ਕਿ ਮੈਂ ਸ਼ਾਇਦ ਪਤੀ ਪਤਨੀ ਦੇ ਰਿਸ਼ਤੇ ਦੀ ਗੱਲ ਕੀਤੀ ਹੈ ਇਹਦੇ ਵਿੱਚ। ਹੁਣ ਕਈ ਲੋਕਾਂ ਨੇ ਇਹ ਗੱਲ ਕਹਿਣੀ ਆ ਕਿ ਇਹੋ ਜਿਹੇ ਲੋਕ ਤਾਂ ਸਾਡੇ ਘਰ ਦੇ ਵਿੱਚ ਹੀ ਨੇ, ਸਾਡੇ ਫੈਮਿਲੀ ਮੈਂਬਰ ਹੀ ਨੇ, ਹੁਣ ਇਹੋ ਜਿਹੇ ਲੋਕਾਂ ਤੋਂ ਆਪਾਂ ਦੂਰੀ ਕਿਵੇਂ ਅਸੀਂ ਬਣਾ ਲਈਏ, ਸਾਡਾ ਤਾਂ ਰਿਸ਼ਤਾ ਵਾ ਇਹਨਾਂ ਦੇ ਨਾਲ। ਤਾਂ ਦੋਸਤੋ, ਮੈਂ ਇਹ ਨਹੀਂ ਤੁਹਾਨੂੰ ਕਹਿੰਦਾ ਕਿ ਇਹਨਾਂ ਤੋਂ ਲੋਕਾਂ ਤੋਂ ਆਪਣੇ ਜੇ ਕੋਈ ਤੁਹਾਡਾ ਨੇੜੇ ਦਾ ਰਿਸ਼ਤਾ ਵਾ, ਤੁਹਾਡੇ ਫੈਮਿਲੀ ਮੈਂਬਰ ਨੇ, ਤੁਹਾਡੇ ਲਾਈਫ ਪਾਰਟਨਰ ਨੇ, ਤੁਸੀਂ ਇਹਨਾਂ ਤੋਂ ਦੂਰੀ ਬਣਾ ਲਓ। ਨਹੀਂ, ਮੈਂ ਪਹਿਲਾਂ ਵੀ ਇਸ ਪੇਜ ਦੇ ਉੱਪਰ ਇਹੋ ਜਿਹੀਆਂ ਵੀਡੀਓ ਵੀਡੀਓ ਅਪਲੋਡ ਕਰੀਆਂ ਹੋਈਆਂ ਨੇ ਕਿ ਜੇਕਰ ਇਹੋ ਜਿਹੀਆਂ ਪ੍ਰੋਬਲਮਾਂ ਆਪਾਂ ਨੂੰ ਆਉਂਦੀਆਂ ਤਾਂ ਆਪਾਂ ਉਹਨਾਂ ਦਾ ਬਚਾਅ ਕਿਵੇਂ ਕਰ ਸਕਦੇ ਹਾਂ। ਦੇਖੋ, ਜਦੋਂ ਇਹੋ ਜਿਹੀਆਂ ਪ੍ਰੋਬਲਮਾਂ ਆਉਂਦੀਆਂ ਆਪਾਂ ਉਹਨਾਂ ਨੂੰ ਕਿਵੇਂ ਸਮਝਾ ਸਕਦੇ ਹਾਂ, ਤਾਂ ਤੁਸੀਂ ਉਹਨਾਂ ਲੋਕਾਂ ਨੂੰ, ਤੁਸੀਂ ਜੇ ਤੁਹਾਡਾ ਕੋਈ ਆਪਣਾ ਖਾਸ ਆ ਤਾਂ ਉਹਨਾਂ ਨੂੰ ਸਮਝਾਉਣ ਦੀ ਕੋਸ਼ਿਸ਼ ਕਰੋ। ਕਿਵੇਂ ਸਮਝਾਉਣਾ ਉਹ ਵੀ ਆਪਣੀਆਂ ਵੀਡੀਓ ਕਾਫੀ ਪਾਈਆਂ ਹੋਈਆਂ ਨੇ ਕਿ ਆਪਾਂ ਕਿਵੇਂ ਉਹਨਾਂ ਨੂੰ ਸਮਝਾ ਸਕਦੇ ਹਾਂ, ਕਿਵੇਂ ਉਹਨਾਂ ਦੇ ਨਾਲ ਦਿਲ ਦੀ ਗੱਲ ਨੂੰ ਸਾਂਝੀ ਕਰ ਸਕਦੇ ਹਾਂ, ਕਿਵੇਂ ਉਹਨਾਂ ਨੂੰ ਸਹੀ ਰਾਹ ਦੇ ਉੱਪਰ ਲਿਆ ਸਕਦੇ। ਜੇ ਲੱਗਦਾ ਕਿ ਫਲਾਣੇ ਇਨਸਾਨ ਦੇ ਵਿੱਚ ਇਹ ਕਮੀਆਂ ਨੇ ਤਾਂ ਉਹਨਾਂ ਵਿੱਚ ਸੁਧਾਰ ਕਰਨ ਦੀ ਕੋਸ਼ਿਸ਼ ਕਰੋ, ਉਹਨਾਂ ਨੂੰ ਸੁਧਾਰੋ। ਦੇਖੋ, ਜ਼ਿੰਦਗੀ ਦੇ ਵਿੱਚ ਕੋਈ ਵੀ ਕੰਮ ਔਖਾ ਨਹੀਂ ਹੁੰਦਾ, ਪਰ ਆਪਾਂ ਨੂੰ ਕੋਸ਼ਿਸ਼ ਜ਼ਰੂਰ ਕਰਨੀ ਪੈਂਦੀ। ਜੇ ਤੁਹਾਨੂੰ ਜ਼ਿੰਦਗੀ ਦੇ ਵਿੱਚ ਰਿਸ਼ਤੇ ਮਿਲੇ ਨੇ ਤਾਂ ਉਹਨਾਂ ਦੀ ਬੇਕਦਰੀ ਨਾ ਕਰੋ, ਰਿਸ਼ਤਿਆਂ ਦੀ ਕਦਰ ਜ਼ਰੂਰ ਪਾਵੋ। ਸੋ ਉਹ ਲੋਕ ਬਹੁਤ ਹੀ ਕਿਸਮਤ ਵਾਲੇ ਹੁੰਦੇ ਨੇ ਜਿਨ੍ਹਾਂ ਨੂੰ ਵਧੀਆ ਰਿਸ਼ਤੇ ਮਿਲਦੇ ਨੇ।
ਸੋ ਇਸ ਕਰਕੇ ਜੇ ਤੁਹਾਡੇ ਆਪਣੇ ਇਹੋ ਜਿਹੇ ਲੋਕ ਨੇ ਤਾਂ ਉਹਨਾਂ ਦੀ ਜ਼ਿੰਦਗੀ ਦੇ ਵਿੱਚ ਸੁਧਾਰ ਕਰਨ ਦੀ ਕੋਸ਼ਿਸ਼ ਕਰੋ, ਉਹਨਾਂ ਤੋਂ ਦੂਰ ਭੱਜਿਓ ਨਾ। ਪਰ ਜੇ ਤੁਹਾਡਾ ਕੋਈ ਦੂਰ ਦਾ ਥੋੜਾ ਜਿਹਾ ਰਿਸ਼ਤੇਦਾਰ ਆ, ਕੋਈ ਇਹੋ ਜਿਹਾ ਬੰਦਾ ਵਾ ਜਿਹਨੂੰ ਤੁਸੀਂ ਛੱਡ ਕੇ ਤੁਹਾਡੀ ਜ਼ਿੰਦਗੀ ਦੇ ਵਿੱਚ ਕੋਈ ਫਰਕ ਨਹੀਂ ਪੈਣਾ, ਤਾਂ ਫਿਰ ਇਹੋ ਜਿਹੇ ਲੋਕਾਂ ਤੋਂ ਦੂਰੀ ਬਣਾ ਲਓ ਤੇ ਜਿਹੜਾ ਤੁਹਾਡਾ ਆਪਣਾ ਖਾਸ ਆ ਕੋਈ, ਤਾਂ ਉਹਨੂੰ ਬੈਠ ਕੇ ਸਮਝਾਉਣ ਦੀ ਕੋਸ਼ਿਸ਼ ਕਰੋ ਤਾਂ ਕਿ ਤੁਹਾਡੀ ਜ਼ਿੰਦਗੀ ਵਧੀਆ ਬਣ ਸਕੇ ਤੇ ਆਪਣੀ ਜ਼ਿੰਦਗੀ ਵਿੱਚ ਸੁਧਾਰ ਕਰੋ ਇਹਨਾਂ ਗੱਲਾਂ ਦੇ ਉੱਪਰ ਅਮਲ ਕਰਕੇ। ਸੋ ਦੋਸਤੋ, ਵੀਡੀਓ ਕਿੱਦਾਂ ਦੀ ਲੱਗੀ? ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਜੇ ਹਲੇ ਤੱਕ ਤੁਸੀਂ ਆਪਣਾ ਚੈਨਲ Malwa belt mohie wale ਇਸ ਚੈਨਲ ਨੂੰ ਲਾਈਕ ਤੇ ਫੋਲੋ ਨਹੀਂ ਕੀਤਾ, ਇਦਾਂ ਦੀਆਂ ਹੋਰ ਵੀਡੀਓ ਦੇਖਣ ਦੇ ਲਈ ਚੈਨਲ ਨੂੰ ਲਾਈਕ ਤੇ ਫੋਲੋ ਜ਼ਰੂਰ ਕਰ ਲਵੋ। ਧੰਨਵਾਦ ਜੀ।